ਇਹ ਤਸਵੀਰਾਂ ਜੋ ਤੁਸੀਂ ਦੇਖੀਆਂ, ਦਾਅਵਾ ਕੀਤਾ ਗਿਆ ਹੈ ਕਿ ਇਹੀ ਨੇ Nafe Singh Rathee ਦੇ ਕਾਤਲ। ਇਲਜ਼ਾਮ ਲੱਗ ਰਹੇ ਨੇ ਕਿ ਇਹੀ ਉਹ ਚਾਰ ਮੁਲਜ਼ਮ ਨੇ ਜਿਨ੍ਹਾਂ ਨੇ Nafe Singh Rathee ਤੇ ਫਰਵਰੀ ਮਹੀਨੇ ਦੇ ਵਿੱਚ ਗੋਲੀਆਂ ਚਲਾਈਆਂ ਸਨ। Nafe Singh Rathee ਇਨੈਲੋ ਦੇ ਲੀਡਰ ਸਨ, ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ। ਚਾਰ ਸ਼ੂਟਰ ਸਨ, ਉਹਨਾਂ ਦੇ ਵਿੱਚੋਂ ਦੋ ਨੂੰ ਤਾਂ ਫੜ ਲਿਆ ਗਿਆ, ਪਰ ਦੋ ਕਿੱਥੇ ਗਏ, ਇਹ police ਦੇ ਲਈ ਅਜੇ ਸਵਾਲ ਹੈ।
CCTV ਤਸਵੀਰਾਂ 'ਚ ਚਾਰ ਨੌਜਵਾਨ ਨਜ਼ਰ ਆ ਰਹੇ ਨੇ। ਇਹਨਾਂ 'ਚੋਂ ਦੋ ਫੜੇ ਗਏ, ਜਦੋਂ ਕਿ ਦੋ ਦੀ ਭਾਲ ਜਾਰੀ ਹੈ। ਇਹ Nafe Singh Rathee ਦੇ ਸ਼ੂਟਰਾਂ ਦਾ CCTV ਹੈ। ਹੁਣ ਸਵਾਲ ਇਹ ਕਿ ਜਦੋਂ ਚਾਰੋਂ ਇਕੱਠੇ ਸਨ ਤਾਂ ਦੋ ਕਿਵੇਂ ਫਰਾਰ ਹੋਏ? ਹਰਿਆਣਾ ਦੇ ਵਿੱਚ ਇਨੈਲੋ ਲੀਡਰ Nafe Singh Rathee ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਹੁਣ CCTV footage ਸਾਹਮਣੇ ਆਈ ਹੈ, ਜਿਸ ਦੇ ਵਿੱਚ ਚਾਰੋਂ ਸ਼ੂਟਰ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਕਤਲ ਤੋਂ ਬਾਅਦ ਇਹ ਗੋਆ ਦੇ ਇੱਕ ਹੋਟਲ ਦੀ ਵੀਡੀਓ ਹੈ। 1 ਮਾਰਚ ਨੂੰ ਸਾਰੇ ਸ਼ੂਟਰ ਇਕੱਠੇ ਸਨ। 4 ਮਾਰਚ ਨੂੰ ਇਹਨਾਂ ਦੇ ਵਿੱਚੋਂ ਦੋ ਨੂੰ ਤਾਂ police ਨੇ ਗ੍ਰਿਫਤਾਰ ਕਰ ਲਿਆ, ਜਦੋਂ ਕਿ ਦੋ ਸ਼ੂਟਰ ਅਜੇ ਵੀ ਫਰਾਰ ਨੇ ਅਤੇ police ਨੂੰ ਇਹਨਾਂ ਬਾਰੇ ਕੋਈ ਸੁਰਾਗ ਨਹੀਂ ਮਿਲ ਰਿਹਾ। police ਨੇ ਫਰਾਰ ਮੁਲਜ਼ਮਾਂ ਤੇ 1-1 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਹੈ। Nafe Singh Rathee ਦਾ 25 ਫਰਵਰੀ ਨੂੰ ਅੰਨ੍ਹੇਵਾਹ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ ਸੀ। Nafe Singh Rathee ਬਹਾਦਰਗੜ੍ਹ ਵਿਧਾਨ ਸਭਾ ਤੋਂ 2 ਵਾਰ ਐੱਮਐੱਲਏ ਰਹਿ ਚੁੱਕੇ ਨੇ। ਉਹ 1996 ਤੋਂ ਲੈ ਕੇ 2004 ਤੱਕ ਐੱਮਐੱਲਏ ਰਹੇ। Nafe Singh Rathee 2009 ਦੇ ਵਿੱਚ ਲੋਕ ਸਭਾ ਚੋਣਾਂ ਵੀ ਲੜ ਚੁੱਕੇ ਨੇ।